ਦੱਸਦੇ ਕਿ ਪੰਜਾਬ ਦੇ ਸਭ ਤੋਂ ਮਹਿੰਗੇ Toll Plaza Ladowal, ਜਿਸ ਤੇ ਇੱਕ ਵਾਰ ਫਿਰ ਤੋਂ ਸਾਲ ਦੇ ਵਿੱਚ ਤੀਜੀ ਵਾਰ ਟੋਲ ਦੇ ਦਰ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਦੱਸਦੇ ਕਿ ਨਾਰਮਲ ਜੀਪ ਦੇ ਦੋ ਸੌ ਵੀਹ ਤੋਂ ਵੱਧ ਕੇ ਤਿੰਨ ਸੌ ਤੀਹ ਰੁਪਏ ਕਰ ਦਿੱਤੇ ਗਏ ਨੇ ਤੇ ਕਮਰਸ਼ੀਅਲ ਤਿੰਨ ਸੌ ਪਚਵੰਜਾ ਤੋਂ ਪੰਜ ਸੌ ਪੈਂਤੀ ਰੁਪਏ ਅਦਾ ਕਰਨੇ ਪੈਣਗੇ। ਉੱਥੇ ਹੀ ਲੋਕਾਂ ਨੇ ਉੱਥੇ ਲੋਕਾਂ ਨੂੰ ਆਪਣੀ ਜੇਬ ਵੀ ਹੁਣ ਢਿੱਲੀ ਕਰਨੀ ਪਏਗੀ। ਤਾਂ ਉੱਥੇ ਹੀ ਟੋਲ ਤੇ ਲੋਕਲ ਮੈਨੇਜਰ ਨੇ ਕਿਹਾ ਕਿ National Highway Authority of India the guidelines ਮੁਤਾਬਕ ਰੇਟਾਂ ਵਿੱਚ ਇਜ਼ਾਫਾ ਕੀਤਾ ਗਿਆ ਹੈ। ਪਰ ਇਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ਼ ਵੀ ਨਜ਼ਰ ਆਇਆ ਹੈ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਬਚਿੱਤਰ ਜੀ, ਅ, ਕੀ ਡੈਜ਼ਿਗਨੇਸ਼ਨ ਹੈ ਜੀ ਤੁਹਾਡੀ?
ਮੈਂ ਇੱਥੇ ਲੋਕਲ ਮੈਨੇਜਰ ਹਾਂ ਸਰ ਜੀ।
ਲੋਕਲ ਮੈਨੇਜਰ ਆ।
ਹਾਂਜੀ।
ਸਰ, ਕਿੰਨਾ ਕੁ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ?
ਇਜ਼ਾਫਾ ਸਰ ਐਨ ਐਚ ਏ ਵੱਲੋਂ ਤਿੰਨ ਤੋਂ ਪੰਜ ਪਰਸੈਂਟ ਦਾ ਵਾਧਾ ਕੀਤਾ ਗਿਆ ਜੀ।
ਜੀ।
ਠੀਕ ਹੈ ਜੀ। ਜੋ ਪਹਿਲਾਂ ਇੱਕ ਅਪ੍ਰੈਲ ਨੂੰ ਵਧਣਾ ਸੀ, ਹੁਣ ਜੂਨ ਦੇ ਵਿੱਚ ਵਧਿਆ ਜੀ, ਇੱਕ ਜੂਨ ਨੂੰ।
ਜੀ ਸਰ, ਕਿੰਨਾ ਅਗਰ ਨਾਰਮਲ ਕਾਰ ਦਾ ਰੇਟ ਲਾਈਏ, ਕਿੰਨੇ ਕਿੰਨਾ ਸੀ ਪਹਿਲਾਂ ਤੇ ਹੁਣ ਕਿੰਨਾ?
ਪਹਿਲਾਂ ਸਰ ਦੋ ਸੌ ਪੰਦਰਾਂ ਰੁਪਏ ਸੀ ਸਿੰਗਲ ਦਾ ਜੀ, ਹੁਣ ਦੋ ਸੌ ਵੀਹ ਰੁਪਏ ਹੋ ਗਿਆ ਜੀ।
ਦੋ ਸੌ ਵੀਹ।
ਹਾਂਜੀ।
ਤੇ ਕੀ ਸਰ ਮੰਨਦੇ ਹੋ, ਲਗਾਤਾਰ ਰੇਟਾਂ ਦੇ ਵਿੱਚ ਇੱਕ ਸਾਲ ਦੇ ਵਿੱਚ ਤੀਸਰੀ ਵਾਰ ਇਜ਼ਾਫਾ ਜਿਹੜਾ ਹੋਇਆ?
ਸਰ, ਇਹ ਤਾਂ ਐਨ ਐਚ ਏ ਦੀ ਗਾਈਡਲਾਈਨ ਆ, ਉਹਨਾਂ ਦੇ ਹਿਸਾਬ ਨਾਲ ਰੇਟ ਵਧਿਆ। ਅਸੀਂ ਤਾਂ ਅੱਗੇ ਨੌਕਰੀ ਕਰਦੇ ਆ, ਸਾਨੂੰ ਜੋ ਪਿੱਛੋਂ ਆਰਡਰ ਮਿਲਦਾ ਅਸੀਂ ਤਾਂ ਉਹਨੂੰ ਫੋਲੋ ਕਰ ਰਹੇ ਹਾਂ। ਇਹ ਸਰਕਾਰ ਦੇ ਕੰਮ ਨੇ ਜੀ, ਸਾਡੇ ਤਾਂ ਅਸੀਂ ਤਾਂ ਨੌਕਰ ਹਾਂ।
ਸਰ, ਕੋਈ ਪਾਸ ਨੂੰ ਲੈ ਕੇ ਵੀ ਕੋਈ ਰੇਟ ਰੇਟ ਦੇ ਵਿੱਚ ਵਾਧਾ ਹੋਇਆ?
ਪਾਸ ਦੇ ਵਿੱਚ ਵੀ ਜੋ ਵੀਹ ਕਿਲੋਮੀਟਰ ਦਾ ਪਹਿਲਾਂ ਤਿੰਨ ਸੌ ਤੀਹ ਦਾ ਬਣਦਾ ਸੀ, ਉਹ ਤਿੰਨ ਸੌ ਚਾਲੀ ਰੁਪਏ ਹੋ ਗਿਆ ਜੀ। ਹਾਂਜੀ।
ਮਤਲਬ ਕਹਿੰਦਾ ਅ, ਪੂਰਾ ਪੰਜ ਪਰਸੈਂਟ ਦਾ ਵਾਧਾ ਕੀਤਾ।
ਪੂਰਾ ਪੰਜ ਪਰਸੈਂਟ ਦਾ ਵਾਧਾ ਕੀਤਾ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।